ਹਾਂਜੀ, ਲੋ ਜੀ, ਆਪਾਂ ਅੱਜ ਲਾਇਆ ਲਸੋਟਾ ਵੈਕਸੀਨੇਸ਼ਨ, ਲੱਗੇ ਆ ਲਾਉਣ ਕਬੂਤਰਾਂ ਲਈ। ਇਹ ਘੁੰਮਣੀ ਤੋਂ ਆ ਤੇ ਇਹ ਹੈਗਾ ਇਹਦਾ ਪਾਣੀ, ਪੰਜ ਸੌ ਕਬੂਤਰ ਦੀ ਡੋਜ਼ ਆ, ਠੀਕ ਆ। ਤੇ ਆਹ ਟੀਕਾ ਆ ਜਿਹੜਾ, ਪੜ੍ਹ ਲਓ ਚੰਗੀ ਤਰ੍ਹਾਂ, ਐਪਸਟਾਰ। ਇਹ ਆ ਲਸੋਟਾ, ਠੀਕ ਆ। ਆਹ ਤੇ ਪੰਜ ਸੌ ਡੋਜ਼, ਠੀਕ ਆ। ਇਹ ਇੱਕ ਸੌ ਵੀਹ ਕੁ ਰੁਪਏ ਦਾ ਆਉਂਦਾ, ਕੋਈ ਏਡਾ ਮਹਿੰਗਾ ਨਹੀਂ ਹੈਗਾ, ਇੱਕ ਸੌ ਵੀਹ ਰੁਪਈਆਂ ਦਾ ਆ ਇਹ, ਠੀਕ ਆ। ਇਹ ਇੱਕ ਪਾਉਣਾ ਆ ਤਬਕਾ ਅੱਖ ਦੇ ਵਿੱਚ ਤੇ ਇੱਕ ਤਬਕਾ ਪਾਉਣਾ ਨੱਕ 'ਚ। ਪਾ ਕੇ ਤੇ ਇਹਨੂੰ ਠੰਡੇ ਪਾਣੀ 'ਚ ਰੱਖਣਾ। ਪਾ ਪਾ ਕੇ ਕਬੂ ਦੋਵਾਂ ਕਬੂਤਰਾਂ ਦੇ ਨਾ ਬਰਫ਼ 'ਚ ਡੋਬ ਦੇਣਾ ਫਿਰ ਇਹਨੂੰ, ਠੀਕ ਆ। ਤੇ ਇਹਨੂੰ ਗਰਮੀ ਨਹੀਂ ਲੱਗਣੀ, ਠੰਡੇ ਮੌਸਮ 'ਚ ਲਾਉਣਾ ਜਾਂ ਸ਼ਾਮ ਨੂੰ ਮੌਸਮ ਠੰਡਾ ਹੋਵੇ। ਆਪਾਂ ਕਬੂਤਰੀਆਂ ਇਹਨਾਂ ਦੇ ਵੀ ਲਾਤਾ ਆ ਟੀਕਾ, ਤਾਂ ਆਹ ਕਬੂਤਰ ਬਾਹਰ ਕੱਢੇ, ਇਹਨਾਂ ਦੇ ਵੀ ਲਾਤਾ ਆ, ਠੀਕ ਆ। ਇੱਕ ਆ ਬੈਠਾ ਆ, ਇਹਨਾਂ ਦੇ ਲਾਤਾ। ਇੱਕ ਖੱਬੀ ਅੱਖ 'ਚ ਪਾਉਣਾ ਈ ਬੂੰਦ ਤੇ ਇੱਕ ਸੱਜੀ ਨੱਕ 'ਚ ਪਾਉਣੀ ਆ। ਇੱਕ ਕਬੂਤਰ ਦੀ ਆ, ਪੰਜ ਸੌ ਕਬੂਤਰਾਂ ਦੀ ਡੋਜ਼ ਆ, ਇੱਕ ਸੌ ਵੀਹ ਰੁਪਏ ਦਾ ਆਉਂਦਾ ਇਹ, ਕੋਈ ਏਡਾ ਮਹਿੰਗਾ ਨਹੀਂ ਉਹ। ਕਿ ਛੇ ਮਹੀਨਿਆਂ ਬਾਅਦ ਇਹ ਲਾਈਦਾ ਆ। ਕਬੂਤਰ ਘੁੰਮਣੀ ਘਾਮਣੀ ਨਹੀਂ ਉਹਦੇ ਬਚਾਅ ਰਹਿੰਦਾ ਕਬੂਤਰਾਂ ਦਾ। ਸਾਰੇ ਭਰਾ ਮੇਰੇ ਵਰਤਿਆ ਕਰੋ। ਛੇ ਮਹੀਨਿਆਂ ਬਾਅਦ ਲਾ ਲੂ ਦਿੱਤਾ, ਹੁਣ ਜੋੜੇ ਲਾਉਣੇ ਆ, ਲਾ ਦਿੱਤਾ ਜਿੱਦਾਂ। ਹੁਣ ਜੋੜੇ ਲਾਵਾਂਗੇ ਆਪਾਂ ਲਾਸਟ ਸੱਤਵੇਂ ਮਹੀਨੇ ਦੀ ਲਾਸਟ ਨੂੰ ਤੇ ਡੀਵਰਮਿੰਗ ਕਰਾਂਗੇ ਥੋੜ੍ਹੇ ਕੁ ਦਿਨਾਂ ਤੱਕ। ਉਦੋਂ ਵੀ ਤੁਹਾਨੂੰ ਵੀਡੀਓ ਪਾ ਕੇ ਜ਼ਰੂਰ ਦਿਖਾਵਾਂਗੇ ਕਿੱਦਾਂ ਲੱਗਦੀ। ਭਰਾ ਮੇਰਾ ਸਾਰੇ ਲਾਇਆ ਕਰੋ ਜ਼ਰੂਰ, ਜਿੰਨਾ ਬਚਾਅ ਹੁੰਦਾ ਬਚਾਅ ਕਰਿਆ ਕਰੋ ਜਾਨਵਰਾਂ ਦਾ, ਕੇਅਰ ਕਰਿਆ ਕਰੋ ਕਬੂਤਰ ਆਪਣਿਆਂ ਦੀ। ਬਾਕੀ ਚਲੋ ਬਾਜ਼ੀਆਂ ਤਾਂ ਹੋ ਗਈਆਂ ਬੰਦ, ਫੇਰ ਵੀ ਚਲੋ ਬਾਬਾ ਸੁੱਖ ਰੱਖੇ, ਖੋਲ੍ਹੇ, ਕਿਤੇ ਗੱਲ ਬਣ ਜਾਵੇ, ਕੋਰਟ ਵੱਲੋਂ ਆ ਜਾਵੇ ਆਰਡਰ ਆਰਡਰ ਕੇ ਉਡਾ ਸਕਦੇ ਆ। ਆਹ ਸਾਰੇ ਜਾਣੇ ਸਾਥ ਦਿਓ ਕਬੂਤਰ ਭਰਾ ਮੇਰੇ ਜਿੰਨੇ ਵੀ ਆ ਵੱਧ ਚੜ੍ਹ ਕੇ, ਕਿ ਬਾਜ਼ੀਆਂ ਹੋਣ, ਕੈਂਸਲ ਨਾ ਹੋਣ ਬਾਜ਼ੀਆਂ।